ਪੁਲਿਸ ਦੀ ਗ੍ਰਿਫਤ ਦੇ ਵਿੱਚ ਹੌਲੀ-ਹੌਲੀ ਤੁਰਿਆ ਆਉਂਦਾ ਇਹ ਬੰਦਾ ਅਤੇ ਇਸ ਦਾ ਸਾਥੀ ਸਕੀਮ ਲਗਾ ਕੇ ਬਾਰਡਰ ਤੋਂ ਪਾਰ ਇੱਕ ਅਜਿਹਾ ਸਮਾਨ ਭਾਰਤ ਮੰਗਵਾਉਂਦੇ ਸੀ ਕਿ ਜਿਸ ਦੇ ਬਾਰੇ ਸੁਣ ਪੁਲਿਸ ਇਹਨਾਂ ਦੇ ਪਿੱਛੇ ਪੈ ਗਈ, ਜਿਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਨੇ ਐਕਸ਼ਨ ਮੂਡ ਦੇ ਵਿੱਚ ਆ ਕੇ ਨਾਕੇਬੰਦੀ ਦੌਰਾਨ ਜਦੋਂ ਇਸ ਨੌਜਵਾਨ ਅਤੇ ਇਸ ਦੇ ਸਾਥੀ ਨੂੰ ਰੋਕ ਕੇ ਤਲਾਸ਼ੀ ਲਈ ਤਾਂ ਇਹਨਾਂ ਦੀਆਂ ਜੇਬਾਂ ਦੇ ਵਿੱਚੋਂ ਇੱਕ ਅਜਿਹਾ ਸਮਾਨ ਬਰਾਮਦ ਕੀਤਾ ਗਿਆ ਕਿ ਜਿਸ ਨੂੰ ਦੇਖ ਇੱਕ ਵਾਰ ਤਾਂ ਪੁਲਿਸ ਦੇ ਵੱਡੇ ਵੱਡੇ ਅਫਸਰ ਵੀ ਦੰਗ ਰਹਿ ਗਏ। ਅੱਗੇ ਸੁਣੋ ਡੀਐਸਪੀ ਸੁਖਜਿੰਦਰ ਸਿੰਘ ਥਾਪਰ ਹੋਰਾਂ ਦੇ ਜ਼ੁਬਾਨੀ।
ਹਾਂਜੀ ਸਰ, ਕੀ ਮਾਮਲਾ ਹੈਗਾ ਜੀ ਜਿਹੜੇ 1 ਕਿਲੋ ਹੈਰੋਇਨ ਫੜੀ ਗਈ ਹੈ ਤੇ ਦੋ ਨੌਜਵਾਨ ਫੜੇ ਗਏ ਉਹਦੇ ਵਿੱਚ?
ਬ੍ਰਦਰ, ਇਸ ਤਰ੍ਹਾਂ ਕਿ ਆਪਣੇ ਐਸਐਸਪੀ ਸਾਹਿਬ amritsar ਦਿਹਾਤੀ ਸਰਦਾਰ ਸਤਿੰਦਰ ਸਿੰਘ ਜੀ ਦੇ ਹੁਕਮਾਂ ਦੇ ਮੁਤਾਬਕ ਆਪਣੀ ਪੁਲਿਸ ਫੋਰਸ ਜਿਹੜੀ ਆ ਭੈੜੇ ਅਨਸਰਾਂ ਦੇ ਸੰਬੰਧ ਵਿੱਚ ਮੌਕੇ ਤੇ ਗਸ਼ਤ ਮੌਜੂਦ ਸੀ ਇਲਾਕਾ। ਦੌਰਾਨੇ ਗਸ਼ਤ ਆਪਣੇ ਐਸਐਚਓ ਸਾਹਿਬ ਨੂੰ ਇੱਕ ਇਨਫੋਰਮੇਸ਼ਨ ਮਿਲਦੀ ਹੈ ਕਿ ਪਿੰਡ ਹਰਦੋ ਰਤਨ ਦੀ ਸਾਈਡ ਤੋਂ, ਜਿਹੜਾ ਕਿ ਸੈਕੰਡ ਲਾਈਨ ਡਿਫੈਂਸ ਦੇ ਉੱਪਰ ਨਵੀਂ ਸੜਕ ਬਣੀ ਹੈਗੀ ਹੈ, ਕਿ ਉਧਰੋਂ ਨੌਜਵਾਨ ਆ ਰਹੇ ਨੇ ਦੋ ਚੜ੍ਹੇ ਹੋਏ ਮੋਪੜ ਦੇ ਉੱਪਰ ਵਾਈਟ ਕਲਰ ਦੀ। ਜੇ ਇਹਨਾਂ ਨੂੰ ਰੋਕਿਆ ਜਾਵੇ ਤਾਂ ਇਹਨਾਂ ਕੋਲੋਂ ਭਾਰੀ ਮਾਤਰਾ ਦੇ ਵਿੱਚ ਕੋਈ ਨਸ਼ੀਲੀ ਚੀਜ਼ ਜਾਂ ਹੈਰੋਇਨ ਬਰਾਮਦ ਹੋ ਸਕਦੀ ਹੈ। ਇਹਨਾਂ ਨੇ ਇਨ ਦਾ ਮੇਨ ਟਾਈਮ ਉੱਥੇ ਜਾ ਕੇ ਗੁਰਦੁਆਰਾ ਸਾਹਿਬ ਲਾਗੇ ਨਾਕਾ ਲਗਾ ਲਿਆ। ਨਾਕਾ ਲਗਾਉਣ ਤੋਂ ਬਾਅਦ ਇਹਨਾਂ ਨੇ ਆਉਂਦੀ ਹੋਈ ਮੋਪੜ ਨੂੰ ਰੋਕਿਆ। ਰੋਕ ਕੇ ਇਹਨਾਂ ਨੇ ਇਨ ਦਾ ਮੇਨ ਟਾਈਮ ਮੈਨੂੰ ਉਹਨਾਂ ਨੇ ਫੋਨ ਕਰ ਦਿੱਤਾ ਹੈ। ਮੌਕੇ 'ਤੇ ਮੈਂ ਵੀ ਪਹੁੰਚ ਜਾਂਦਾ ਜੀ ਥੋੜ੍ਹੀ ਦੇਰ ਬਾਅਦ। ਉੱਥੇ ਜਾ ਕੇ ਫਿਰ ਆਪਾਂ ਪੁੱਛਗਿੱਛ ਕਰਦੇ ਹਾਂ ਦੋਵਾਂ ਮੁੰਡਿਆਂ ਕੋਲ। ਪੁੱਛਗਿੱਛ ਦੇ ਦੌਰਾਨ ਮੇਰੀ ਮੌਜੂਦਗੀ ਦੇ ਵਿੱਚ ਹੀ ਇਹਨਾਂ ਦੀ ਜਿਹੜਾ ਮੁੰਡਾ ਨਾਮਦੇਵ ਸੀਗਾ, ਉਹਨੇ ਕਾਲੀ ਜੈਕਟ ਪਾਈ ਸੀ। ਉਹਦੀ ਜੈਕਟ ਦੇ ਅੰਦਰਲੇ ਪਾਸੇ ਇੱਕ ਲਿਫਾਫਾ ਜਿਹੜਾ ਉਹ ਆਪਾਂ ਦੇਖਦੇ ਹਾਂ, ਉਹਦੇ ਵਿੱਚ ਦੋ ਅੱਧਾ ਅੱਧਾ ਕਿਲੋ ਦੇ ਪੈਕਟ ਸੀਗੇ, ਜਿਹੜੇ ਕਿ ਕਰੀਬ 1 ਕਿਲੋ ਹੈਰੋਇਨ ਦੇ ਬਣਦੇ ਸੀਗੇ। ਔਰ ਫਿਰ ਇਹਨਾਂ ਨੂੰ ਮੌਕੇ 'ਤੇ ਪੁੱਛਗਿੱਛ ਕੀਤੀ ਜਾਂਦੀ ਹੈ। ਪੁੱਛਗਿੱਛ ਕਰਨ ਤੋਂ ਬਾਅਦ ਉੱਥੇ ਮੌਕੇ 'ਤੇ ਜੋ ਵੀ ਕਾਰਵਾਈ ਹੈਗੀ ਹੈ, ਉਹ ਤੋਂ ਬਾਅਦ ਆਪਾਂ ਇਹਨਾਂ ਨੂੰ ਲਿਆ ਕੇ FIR ਦਰਜ ਕਰਨ ਤੋਂ ਬਾਅਦ ਅਗਲੀ ਕਾਰਵਾਈ ਜਿਹੜੀ ਅਮਲ 'ਤੇ ਲਿਆਂਦੀ ਜਾ ਰਹੀ ਹੈ।
ਸਰ, ਕਿੱਥੋਂ ਦੇ ਰਹਿਣ ਵਾਲੇ ਨੇ ਦੋਵੇਂ ਨੌਜਵਾਨ?
ਸੋ ਇਹ ਐਕਚੁਅਲੀ ਨੌਜਵਾਨ ਦੋਵੇਂ, ਇੱਕ ਕੋਟ ਖਾਲਸਾ ਤੇ ਇੱਕ ਕੋਟ ਆਤਮਾ ਦੇ ਰਹਿਣ ਵਾਲੇ amritsar ਦੇ। ਜਿਸ ਤਰ੍ਹਾਂ ਤੁਸੀਂ ਪੁੱਛ ਰਹੇ ਹੈਗੇ ਹੋ ਕਿ ਐਕਚੁਅਲੀ ਇਸ ਤਰ੍ਹਾਂ ਹੈ ਕਿ ਇਹ ਡਰੋਨ ਦੇ ਰਸਤੇ ਜਿਹੜੀ ਹੈ ਨਾ ਉਹ ਮੰਗਵਾ ਲੈਂਦੇ ਸੀਗੇ ਤੇ ਖੇਤਾਂ ਦੇ ਵਿੱਚ ਸੁਟਵਾ ਲੈਂਦੇ ਸੀ ਕਿਤੇ ਇੱਧਰ ਉੱਧਰ।
ਤਾਂ ਸਰ, ਪਹਿਲੇ ਵੀ ਕੋਈ ਮਾਮਲੇ ਦਰਜ ਨੇ ਇਹਨਾਂ ਉੱਤੇ?
ਤੇ ਹਾਂ, ਉਹ ਉਸੇ ਸੰਬੰਧ ਦੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ ਨਾ ਕਿ ਇਹਨਾਂ ਨੂੰ ਕੋਈ ਖੁਫੀਆ ਇਨਫੋਰਮੇਸ਼ਨ ਮਿਲੀ ਹੈ ਕਿ ਇਸ ਤਰ੍ਹਾਂ ਤਰ੍ਹਾਂ ਕਰਕੇ ਆ ਜਿਹੜੇ ਆ ਰਹੇ ਨੇ ਜਵਾਨ, ਨੌਜਵਾਨ, ਇਹਨਾਂ ਨੂੰ ਰੋਕਿਆ ਜਾਵੇ ਤੇ ਵੀ ਇਹ ਇਸ ਧੰਦੇ ਦੇ ਵਿੱਚ ਹੈਗੇ ਨੇ। ਸੋ ਸਾਡੀ ਪੁਲਿਸ ਪਾਰਟੀ ਨੇ ਮੁਸਤੈਦੀ ਨਾਲ ਕੰਮ ਕਰਦੇ ਹੋਏ ਇਹਨਾਂ ਨੂੰ ਕਾਬੂ ਕਰਕੇ ਮੌਕੇ ਤੇ ਹੀ ਤੇ ਅਗਲੀ ਕਾਰਵਾਈ ਜਿਹੜੀ ਉਹ ਆਪਾਂ ਕਰ ਰਹੇ ਹਾਂ। ਅੱਜ
ਕਿੰਨੇ ਸਮੇਂ ਤੋਂ ਸਰਗਰਮ ਨੇ ਸਰ ਇਹ? ਕੋਈ ਪਹਿਲੇ ਵੀ ਕੰਸਾਈਨਮੈਂਟ ਮੰਗਾ ਚੁੱਕੇ ਨੇ?
ਹਾਂ, ਮੈਂ ਇਹੀ ਤੁਹਾਨੂੰ ਦੱਸ ਰਿਹਾ, ਅੱਜ ਇਹਨਾਂ ਨੂੰ ਕੋਰਟ ਦੇ ਵਿੱਚ ਆਪਾਂ ਪੇਸ਼ ਕਰਾਂਗੇ। ਉਹ ਤੋਂ ਬਾਅਦ ਜਿਹੜੇ ਵੀ ਤੱਥ ਸਾਹਮਣੇ ਆਉਣਗੇ ਉਹ ਤੁਹਾਡੇ ਨਾਲ ਜ਼ਰੂਰ ਸਾਂਝੇ ਕਰ ਦਿੱਤੇ ਜਾਣਗੇ।
ਖੁਦ ਨਸ਼ਾ ਕਰਦੇ ਨੇ ਨਾਲ?
ਉਹਦਾ ਵੀ ਆਪਾਂ ਡੋਪ ਟੈਸਟ ਕਰਾਵਾਂਗੇ ਜੀ। ਚੱਲੇ ਲੈ ਕੇ ਇਹਨਾਂ ਦਾ ਮੈਡੀਕਲ ਵੀ ਕਰਾਵਾਂਗੇ ਜੀ। ਉਸ ਤੋਂ ਬਾਅਦ ਜੋ ਜੋ ਸਾਹਮਣੇ ਆਏਗਾ, ਤੁਹਾਡੇ ਨਾਲ ਜ਼ਰੂਰ ਸਾਂਝੇ ਕਰਾਂਗੇ।
ਕੋਈ ਬੈਕਵਰਡ ਲਿੰਕ ਸਾਹਮਣੇ ਆਏ ਕੋਈ?
ਬੈਕਵਰਡ ਇਹਦੇ ਵਿੱਚ, ਹਾਂ, ਉਹਦੇ ਵਿੱਚ ਆਪਾਂ ਇਹਨਾਂ ਦੇ ਬੈਕਵਰਡ ਲਿੰਕ ਤੇ ਫਾਰਵਰਡ ਲਿੰਕ ਜਿਹੜੇ ਉਹ ਕੱਢ ਰਹੇ ਆ। ਜਿਹੜੇ ਜਿਹੜੇ ਵੀ ਨਾਲ ਇਹਨਾਂ ਦੇ ਐਸੋਸੀਏਟ ਹੋਣਗੇ, ਉਹ ਆਪਾਂ ਜ਼ਰੂਰ ਨਾਲ ਟੈਂਗਲ ਕਰਕੇ ਤੁਹਾਨੂੰ ਦੱਸ ਦਿਆਂਗੇ।
ਸਰ, ਪਾਕਿਸਤਾਨ ਦੇ ਨਾਲ ਲਿੰਕ?
3-4 ਦਿਨ ਪਹਿਲਾਂ ਵੀ ਤੁਸੀਂ ਦੋ ਤਸਕਰ ਫੜੇ ਨੇ, ਉਹਨਾਂ ਦਾ ਕੋਈ ਕੰਸਰਨ ਤਾਂ ਨਹੀਂ ਇਹਨਾਂ ਦਾ ਹੈਗਾ, ਜਿਹੜੇ ਪਹਿਲੇ ਤਸਕਰ ਫੜੇ ਸੀ, 3-4 ਦਿਨ ਪਹਿਲੇ ਵੀ ਫੜੇ?
ਉਹ ਵੀ ਵੈਰੀਫਾਈ ਕਰ ਲੈਂਦੇ ਆ ਜੀ। ਵੈਰੀਫਾਈ ਕਰਨ ਤੋਂ ਬਾਅਦ ਜੋ ਵੀ ਹੋਗਾ, ਤੁਹਾਨੂੰ ਦੱਸਾਂਗੇ ਜ਼ਰੂਰ।
ਸਰ, ਇਹਨਾਂ ਦੇ ਪਾਕਿਸਤਾਨ ਨਾਲ ਲਿੰਕ, ਇਹਨਾਂ ਦੇ ਮੋਬਾਈਲ ਡਿਟੇਲਾਂ ਚੈੱਕ ਕੀਤੀਆਂ ਜਾਣਗੀਆਂ ਸਰ?
ਹਾਂ, ਬਿਲਕੁਲ ਬ੍ਰਦਰ, ਇਸ ਤਰ੍ਹਾਂ ਹੀ ਹੈ, ਜਦੋਂ ਇਹ ਮੰਗਵਾਉਂਦੇ ਨੇ, ਕਿਤੇ ਨਾ ਕਿਤੇ ਇਹਨਾਂ ਦੇ ਲਿੰਕ ਤੇ ਜੁੜਦੇ ਹੋਣਗੇ ਨਾ ਜੀ, ਤਾਂਹੀਓ ਤੋਂ ਇੱਥੇ ਮੰਗਵਾ ਲੈਂਦੇ ਨੇ। ਸੋ ਉਹਨਾਂ ਦੇ ਮੋਬਾਈਲ ਦੇ ਵਿੱਚੋਂ ਜੋ ਵੀ ਹੈ, ਟੈਕਨੀਕਲੀ ਆਪਾਂ ਉਹਨੂੰ ਕੱਢ ਰਹੇ ਹਾਂ ਔਰ ਜੋ ਵੀ ਉਹਦੇ ਵਿੱਚੋਂ ਤੱਥ ਆਉਣਗੇ, ਤੁਹਾਡੇ ਨਾਲ ਜ਼ਰੂਰ ਸਾਂਝੇ ਕਰ ਦਿੱਤੇ ਜਾਣਗੇ।
ਧੰਨਵਾਦ sir.
Thank you.
Police ਅਧਿਕਾਰੀ ਦਾ ਕਹਿਣਾ ਹੈ ਕਿ ਮੁਲਜ਼ਮਾਂ ਤੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਇਹਨਾਂ ਦੇ ਕੋਲੋਂ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ ਤਾਂ ਜੋ ਇਸ ਮਾਮਲੇ ਦੇ ਵਿੱਚ ਹੋਰ ਵੀ ਖੁਲਾਸੇ ਹੋ ਸਕਣ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।